ਮਿੱਤਰੋ, ਜਿਨ੍ਹਾਂ ਵੀਰਾਂ ਕੋਲੇ ਪਸ਼ੂ ਆ ਤੇ ਤੂੜੀ ਪਾਉਣ ਨੂੰ ਬਰਾਂਡਾ ਹੈ ਨਹੀਂ, ਸ਼ੈੱਡ ਹੈ ਨਹੀਂ, ਉਹਨਾਂ ਵਾਸਤੇ ਅੱਜ ਮੈਂ ਤੂੜੀ ਨੂੰ ਸੰਭਾਲਣ ਦਾ, ਤੂੜੀ ਨੂੰ ਪੈਕ ਕਰਨ ਦਾ ਇੱਕ ਇਹੋ ਜਿਹਾ ਤਰੀਕਾ ਦੱਸੂੰਗਾ ਜਿਸ ਰਾਹੀਂ ਜਿੰਨਾ ਮਰਜ਼ੀ ਮੀਂਹ ਆ ਜੇ, ਤੂੜੀ ਭਿੱਜੇਗੀ ਨਹੀਂ, ਖਰਾਬ ਨਹੀਂ ਹੋਵੇਗੀ। ਜੇਕਰ ਤੁਸੀਂ 60-62 ਕੁਇੰਟਲ ਤੂੜੀ ਰੱਖੀ ਤਾਂ ਉਹਦੇ ਵਿੱਚੋਂ 2 ਤੋਂ 3 ਕੁਇੰਟਲ ਹੀ ਤੂੜੀ ਖਰਾਬ ਹੋਵੇਗੀ ਤੇ ਬਾਕੀ ਤੁਹਾਡੀ ਤੂੜੀ ਬਿਲਕੁਲ ਸੇਫ ਤੇ ਚਿੱਟੀ ਰਹੇਗੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਾਈ ਸਾਹਿਬ ਕਹਿ ਰਹੇ ਨੇ। ਜਦੋਂ ਮੈਂ ਪਿੰਡ ਚੌਟਾਲਾ ਤੋਂ ਟੱਪ ਰਿਹਾ ਸੀ ਤਾਂ ਰਾਹ ਦੇ ਵਿੱਚ ਮੈਂ ਤੂੜੀ ਦੇ ਕੁੱਪ ਦੇਖੇ, ਕਿੱਡੀ ਸੋਹਣੀ ਤੇ ਕਿੱਡੀ ਸਫਾਈ ਨਾਲ ਬਣਾਏ ਹੋਏ ਕੁੱਪ। ਤੇ ਬਾਈ ਜੀ, ਇਹ ਕੁੱਪ ਹੁੰਦੇ ਕਿਵੇਂ ਤਿਆਰ? ਤੇ ਲਗਭਗ ਅੱਠ ਕੁੱਪ ਨੇ ਤੇ ਇਹ ਸੰਜੇ ਹਿਟਲਰ ਦਾ ਖੇਤ ਆ ਤੇ ਪਿੰਡ ਚੌਟਾਲਾ, ਦੇਵੀ ਲਾਲ ਚੌਟਾਲਾ ਨਹੀਂ ਸੀਗਾ, ਹਰਿਆਣੇ ਦਾ ਪਹਿਲਾ ਮੁੱਖ ਮੰਤਰੀ ਹੁੰਦਾ ਸੀ, ਉਹਦੇ ਬਿਲਕੁਲ ਸਾਹਮਣੇ ਆ। ਵੇਖੋ ਜੀ, ਅੱਠ ਕੁੱਪ ਖੇਤ ਦੇ ਵਿੱਚ ਸਜਾਏ ਨੇ। ਇੱਕ ਕੁੱਪ ਦੇ ਵਿੱਚ 60 ਯਾਨੀ ਕਿ ਕੁਆਂਟਲ ਤੂੜੀ ਆ ਤੇ ਉੱਤੇ ਇਕੱਲਾ ਲਿਫਾਫਾ ਪਾਇਆ। ਇਹ ਪੈਕ ਕਿਵੇਂ ਕੀਤੀ, ਮੈਂ ਖੁਦ ਹੈਰਾਨ ਰਹਿ ਗਿਆ। ਤਾਂ ਜਦੋਂ ਮੈਂ ਉਹਨਾਂ ਦੇ ਬੰਦੇ ਤੋਂ ਪੁੱਛਿਆ ਜਿਹਨੇ ਕਿ ਇਹਨਾਂ ਦੀ ਪੈਲੀ ਠੇਕੇ ਲਈ ਹੋਈ ਆ, ਉਹ ਕਹਿੰਦਾ ਬਾਈ ਜੀ, ਇਹ ਟੈਣਾਂ ਲੱਗਦੀਆਂ ਨੇ, ਛੇ ਟੈਣਾਂ ਹੁੰਦੀਆਂ ਨੇ ਜਿਹੜੀਆਂ ਲੌਕ ਹੋ ਜਾਂਦੀਆਂ ਨੇ। 4000 ਰੁਪਈਆ ਇੱਕ ਕੁੱਪ ਦੀ ਲੇਬਰ ਲੈਂਦੀ ਆ। ਜਦੋਂ ਤੂੜੀ ਬਣਦੀ ਆ, ਲੇਬਰ ਆਉਂਦੀ ਆ, ਉਹ ਟੈਣਾਂ ਆਪਦੀਆਂ ਲੈ ਕੇ ਆਉਂਦੀ ਆ, ਉਹ ਚਾਰ ਚੁਫੇਰੇ ਟੈਣਾਂ ਲਾ ਦਿੰਦੀ ਆ। ਜਿਵੇਂ ਕਿ ਲਾ ਲਓ ਇੱਕ ਗੇਟ ਦੀਆਂ ਤਰ੍ਹਾਂ ਟੈਣਾਂ ਹੁੰਦੀਆਂ ਨੇ। ਆਹ ਦੇਖੋ, ਇੱਕ ਇੱਧਰ ਲਾਤੀ, ਇੱਕ ਦੂਜੀ ਸਾਈਡ ਲਾਤੀ, ਇੱਕ ਤੀਜੀ ਸਾਈਡ ਲਾਤੀ। ਲਾ ਕੇ ਇਹਦੇ 'ਚ ਕਹਿੰਦੇ ਵੀ ਛੇ ਬੰਦੇ ਹੁੰਦੇ ਨੇ, ਛੇ ਟੈਣਾਂ ਹੁੰਦੀਆਂ ਨੇ, ਦੋ ਬੰਦੇ ਤੂੜੀ ਸਿੱਟਦੇ ਨੇ, ਚਾਰ ਬੰਦੇ ਤੂੜੀ ਲਤਰਦੇ ਨੇ। ਤੇ ਕਹਿੰਦੇ ਵੀ ਡੇਢ ਦਿਨ ਦੇ ਵਿੱਚ ਇੱਕ ਕੁੱਪ ਤਿਆਰ ਹੋ ਜਾਂਦਾ। 60 ਕੁਆਂਟਲ ਤੂੜੀ ਪੈਕ ਕਰਕੇ ਉਹ ਛੇ ਬੰਦੇ 4000 ਰੁਪਈਆ ਲੈ ਜਾਂਦੇ ਨੇ ਤੇ ਆਪਦੀਆਂ ਟੈਣਾਂ ਖੋਲ੍ਹ ਕੇ ਅਗਲੇ ਕੁੱਪ ਨੂੰ ਲਾ ਦਿੰਦੇ ਨੇ। ਤਾਂ ਇਸ ਤਰੀਕੇ ਨਾਲ ਤੂੜੀ ਸਾਂਭਦੀ ਆ। ਮੀਂਹ ਆ ਜੇ, ਹਨੇਰੀ ਆ ਜੇ, ਬਸ ਲਾ ਕੇ ਟੈਣਾਂ, ਤੂੜੀ ਪੈਕ ਕਰਕੇ ਉੱਤੇ ਲਿਫਾਫਾ ਪਾ ਕੇ ਨਾਲ ਦੀ ਨਾਲ ਟੈਣਾਂ ਖੋਲ੍ਹ ਲੈਂਦੇ ਨੇ ਤੇ ਤੂੜੀ ਇਸ ਤਰੀਕੇ ਨਾਲ ਜਾਮ ਹੋ ਜਾਂਦੀ ਆ, ਐਂ ਇਕੱਠੀ ਹੋ ਜਾਂਦੀ ਆ ਤੇ ਪੈਕ ਹੋ ਜਾਂਦੀ ਆ। ਦਬਾਅ ਪਾਇਆ ਜਾਂਦਾ ਉੱਤੋਂ ਲਤੜ ਲਤੜ ਕੇ। ਤਾਂ ਮਿੱਤਰੋ, ਜੇਕਰ ਜਿਨ੍ਹਾਂ ਕੋਲੇ ਬਰਾਂਡਾ ਹੈ ਨਹੀਂ ਜਾਂ ਜਿਨ੍ਹਾਂ ਕੋਲੇ ਤੂੜੀ ਪਾਉਣ ਨੂੰ ਕੋਈ ਜਗ੍ਹਾ ਹੈ ਨਹੀਂ, ਤਾਂ ਉਹ ਆਪਣੇ ਖੇਤ ਦੇ ਵਿੱਚ ਇਸ ਤਰੀਕੇ ਦਾ ਕੁੱਪ ਲਾ ਸਕਦੇ ਨੇ। ਨਾ ਮਿੱਟੀ ਲਾਉਣ ਦੀ ਲੋੜ, ਸਿਰਫ ਟੈਣਾਂ ਮੰਗਾਉਣੀਆਂ ਪੈਣੀਆਂ। ਆਪਣੇ ਤਾਂ ਨਹੀਂ, ਹਰਿਆਣੇ ਦੇ ਵਿੱਚ ਬਹੁਤ ਸਾਰੇ ਘਰ ਇਹੋ ਜਿਹੇ ਨੇ ਜਿਹੜੇ ਕਿ ਇਹ ਕੁੱਪ ਬੰਨ੍ਹਣ ਦਾ ਕੰਮ ਕਰਦੇ ਨੇ। ਛੇ ਲਾ ਲਓ ਇੱਕ ਹਿਸਾਬ ਦੀਆਂ ਟੈਣਾਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਲੰਮੀਆਂ ਲੰਮੀਆਂ ਗੇਟ ਜਿੱਡੀਆਂ ਟੈਣਾਂ ਹੁੰਦੀਆਂ ਨੇ, ਲਗਭਗ 12-12 ਫੁੱਟੀਆਂ, 12 ਫੁੱਟ ਲੰਮੀ ਹੁੰਦੀ ਆ ਤੇ 8 ਤੋਂ 10 ਫੁੱਟ ਚੌੜੀ ਹੁੰਦੀ ਆ, ਉਹ ਲੌਕ ਹੋ ਜਾਂਦੀ ਆ। ਮਿੱਤਰੋ, ਦੂਜੀ ਗੱਲ, ਇਹ ਸੋਹਣੇ ਬੜੇ ਲੱਗਦੇ ਨੇ। ਇਹ ਖੇਤ ਦੇ ਵਿੱਚ ਨਾ ਮੈਂ ਜਦੋਂ ਦੂਰੋਂ ਨਿਗਾਹ ਮਾਰੀ ਤੇ ਐਡੀ ਸੋਹਣੀ ਲੱਗੇ ਤੂੜੀ ਪੈਕ ਕੀਤੀ ਹੋਈ, ਮੈਂ ਨਾ ਕਮਾਲ ਆ, ਹਨਾ। ਮੈਨੂੰ ਤਾਂ ਯਾਰ ਇਹ ਕੰਮ ਬਹੁਤ ਵਧੀਆ ਲੱਗਿਆ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਵੀ ਤੁਹਾਡਾ ਕੀ ਖਿਆਲ ਹੈ। ਇਹ ਬੰਦਾ ਕਹਿੰਦਾ, ਮੈਂ ਇਹਨਾਂ ਨੂੰ ਆਖਿਆ, ਯਾਰ ਤੁਸੀਂ ਬਰਾਂਡੇ ਕਿਉਂ ਨਹੀਂ ਬਣਾਉਂਦੇ? ਕਹਿੰਦੇ ਯਾਰ ਬਰਾਂਡੇ ਵੀ ਹੈਗੇ ਆ, ਪਰ ਸਾਡੇ ਕੋਲੇ ਪਸ਼ੂ ਜ਼ਿਆਦਾ, ਘੋੜੀਆਂ ਰੱਖੀਆਂ ਹੋਈਆਂ ਬਾਈਆਂ ਨੇ, ਗਾਵਾਂ ਬਹੁਤ ਆ, ਵੱਡੇ ਵੱਡੇ ਫਾਰਮ ਨੇ, ਇਸ ਕਰਕੇ ਅਸੀਂ ਤੂੜੀ ਜਿਹੜੀ ਕਿ ਬਾਹਰ ਇੱਦਾਂ ਪੈਕ ਕਰ ਦਿੰਦੇ ਆ ਤੇ ਜਦੋਂ ਠੰਡ ਆਈ ਉਦੋਂ ਇਹ ਤੂੜੀ ਅਸੀਂ ਖੋਲ੍ਹਣੀ ਆ, ਗਰਮੀਆਂ ਦੇ ਵਿੱਚ ਇਸ ਨੂੰ ਛੇੜਨਾ ਨਹੀਂ।
ਤੇ ਜਦੋਂ ਖੋਲ੍ਹਣੀ ਆ, ਹੌਲੀ ਹੌਲੀ ਨਾਲ ਉਹ ਭੋਰੀ ਜਾਣੀ ਆ ਤੇ ਘਰੇ ਲਈ ਜਾਣੀ ਆ। ਤੇ ਮੈਂ ਆਖਿਆ ਯਾਰ ਵੀ ਤੁਸੀਂ 60 ਕੁਇੰਟਲ ਤੂੜੀ ਪੈਕ ਕਰਦੇ ਤੇ ਖਰਾਬ ਕਿੰਨੀ ਹੁੰਦੀ ਆ? ਤੇ ਬਾਈ ਦਾ ਕਹਿਣਾ ਵੀ ਵੱਧ ਤੋਂ ਵੱਧ 2 ਜਾਂ 3 ਕੁਇੰਟਲ ਤੂੜੀ ਖਰਾਬ ਹੋਊਗੀ, ਬਾਕੀ ਸਾਰੀ ਤੂੜੀ ਸੇਫ ਹੋਊਗੀ, ਉਹ ਵੀ ਪਾਸੇ ਪਾਸੇ। ਤੇ ਕਹਿੰਦੇ ਵੀ ਜਦੋਂ ਲੱਗਦਾ ਨਾ ਮੀਂਹ ਉੱਤੇ ਪੈਂਦਾ ਤੇ ਉੱਪਰ ਜਿਹੜੀ ਮਿੱਟੀ ਹੁੰਦੀ ਉਹ ਪਾਸੇ ਪਾਸੇ ਐਂ ਨਾਲ ਆਪਣੇ ਆਪ ਹੀ ਚਿੰਬੜ ਜਾਂਦੀ ਆ। ਕਹਿੰਦੇ ਵੀ ਜਦੋਂ ਅਸੀਂ ਪੈਕ ਕਰਦੇ ਹਾਂ ਉਦੋਂ ਦੇਖਣ ਵਾਲਾ ਹੁੰਦਾ, ਉਹ ਤਾਂ ਬਾਹਲਾ ਸੋਹਣਾ ਲੱਗਦਾ। ਜਿਹੜੀ ਮਿੱਟੀ ਲੱਗੀ ਨਾ, ਜਿਹੜੀ ਆਪਾਂ ਉੱਤੇ ਲਿਫਾਫਾ ਪਾਇਆ ਸੀਗਾ, ਉਹ ਜਿਹੜੀ ਮਿੱਟੀ ਖੁਰ ਕੇ ਪਾਸੇ ਆਸੇ ਜੰਮ ਗਈ ਹੈ। ਤੇ ਜੇਕਰ ਤੁਸੀਂ ਕਹਿੰਦਾ ਸੀਜ਼ਨ ਚ ਆਉਂਦੇ ਤੇ ਤੁਸੀਂ ਦੇਖਦੇ ਕੁੱਪ ਬਹੁਤ ਸੋਹਣੇ ਲੱਗਣੇ ਸੀ। ਬਾਕੀ ਦੋਸਤੋ, ਤੁਸੀਂ ਦੱਸੋ, ਜੇਕਰ ਬਰਾਂਡਾ ਹੈ ਨਹੀਂ ਤਾਂ ਇਸ ਤਰੀਕੇ ਨਾਲ ਪੈਕ ਕਰਨਾ ਸਹੀ ਹੈ ਜਾਂ ਨਹੀਂ?